ਇਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਕਾਫੀ ਗੈਂਗਸਟਰ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਵੱਡੀ ਕਾਮਯਾਬੀਆਂ ਮਿਲੀਆਂ। ਇਹ ਵੀ ਇੱਕ ਇੰਪੋਰਟੈਂਟ ਕੇਸ ਹੈ। ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਰਾਊਂਡ। ਉਹ ਪੁਲਿਸ ਨੂੰ ਦੱਸਣ ਤੋਂ ਗੁਰੇਜ਼ ਕਰ ਰਹੇ ਸੀ, ਉਹਨਾਂ ਨੇ ਨਹੀਂ ਦੱਸਿਆ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ। ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ਡ ਜਿਹੜੇ ਆ ਦੋ ਅਰੈਸਟ ਕੀਤੇ। ਇਹਦੇ 'ਚ ਗੱਲ ਇਹ ਹੋਈ ਕਿ ਪ੍ਰਭ ਦਾਸੂਵਾਲ ਇੱਕ ਨੋਨ ਗੈਂਗਸਟਰ ਹੈਗਾ, ਉਹਦੇ ਕਹਿਣ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਏਮ ਫਿਰੌਤੀ ਸੀਗਾ। ਉਹਦੇ ਤੇ FIR ਅਸੀਂ ਦਰਜ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ, ਇੱਕ ਰਵੀ, ਇੱਕ ਜੋਬਨ। ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਹੈ। ਰਵੀ ਦੀ ਉਮਰ ਤਕਰੀਬਨ 25 ਸਾਲ ਹੈ, ਪੰਜਵੀਂ ਪਾਸ ਹੈ, ਵੈਲਡਰ ਦਾ ਕੰਮ ਕਰਦਾ ਹੈ, ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ। ਔਰ ਜਿਹੜਾ ਜੋਬਨ ਹੈ, ਇਹ 24 ਸਾਲ ਦਾ, ਪਲੱਸ 2 ਪਾਸ ਹੈ, ਮੀਟ ਦੀ ਦੁਕਾਨ ਤੇ ਕੰਮ ਕਰਦਾ ਹੈ। ਬੇਸਿਕਲੀ ਗੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ, ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟੀ ਹੈ ਇਹ, ਇਹਨੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਬਨ ਤੇ ਨਾਲ ਇੱਕ ਹੋਰ ਜਿਹੜਾ ਪਿਲੀਅਨ ਰਾਈਡਰ ਸੀ, ਜਿਹਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ, ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਜੋਬਨ ਨੇ ਬੇਸਿਕਲੀ ਇਹਨਾਂ ਵਾਸਤੇ ਕੱਪੜੇ ਚੇਂਜ ਕੀਤੇ। ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ੍ਹ ਏਰੀਏ 'ਚ ਗਏ, ਉੱਥੇ ਕੱਪੜੇ ਚੇਂਜ ਕੀਤੇ ਗਏ। ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘੁਮਾਉਂਦੇ ਪਿੰਡਾਂ 'ਚੋਂ ਵੀ ਪੁਲਿਸ ਸਾਨੂੰ ਟਰੈਕ ਨਾ ਕਰ ਸਕੇ, ਤਰਨ ਤਾਰਨ ਚਲੇ ਗਏ ਸੀਗੇ। ਔਰ ਬਾਰ-ਬਾਰ ਜਿਹੜੀ ਐਕਸਟੋਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀਆਂ ਆਉਂਦੀਆਂ, ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ। ਔਰ ਇਹ ਜਿਹੜਾ ਨੈਕਸਸ ਹੈ, ਜਿਹੜਾ ਇਹ ਸਾਰਾ ਇਸ ਕ੍ਰਿਮੀਨਲ ਗੈਂਗ ਦਾ, ਇਹ ਸਾਰੇ ਦਾ ਸਾਰਾ ਫੜਿਆ ਜਾਏਗਾ। ਇਹਦੇ 'ਚ ਅੱਜ ਜਿਹੜੀ ਗੱਲ ਕੀ ਹੋਈ ਕਿ ਰਵੀ ਨੂੰ ਉਹਨਾਂ ਤੋਂ ਪਿਸਟਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਏ 'ਚ, ਕਿਉਂਕਿ ਜਿਹੜਾ ਵਕੂਆ ਪਹਿਲਾ ਹੈਗਾ ਉਹ ਬੀ ਡਿਵੀਜ਼ਨ ਦਾ ਹੈ, ਤੇ ਮਕਬੂਲਪੁਰੇ ਦੇ ਏਰੀਏ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁੰਨਾ ਏਰੀਆ, ਇੱਥੇ ਆ ਕੇ ਜਦੋਂ ਉਹ 30 ਬੋਰ ਦਾ ਇੱਕ ਪਿਸਟਲ ਸੀਗਾ, ਉਹਦੀ ਰਿਕਵਰੀ ਕੀਤੀ ਗਈ ਔਰ ਉਸ ਰਿਕਵਰੀ ਦੌਰਾਨ ਕੌਕ ਸੀਗਾ ਪਿਸਟਲ ਤੇ ਮੁਲਜ਼ਮ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਦੇ ਨਾਲ ਮੈਂ ਕੋਈ ਨਾ ਕੋਈ ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ। ਤਾਂ ਉਸ ਗੁੱਥਮ ਗੁੱਥੀ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮਾਂ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ, ਕਿਉਂਕਿ ਪਿਸਟਲ ਕੌਕ ਸੀ, ਉਹਦੇ ਆਪਣੇ ਹੱਥ 'ਚ ਹੀ ਸੀਗਾ, ਉਹਦੀ ਜਿਹੜੀ ਹੈ ਪੈਰ ਤੇ ਲੱਗੀ ਗੋਲੀ, ਜਿਹਦੇ ਨਾਲ ਉਹ ਇੰਜਰਡ ਹੋਇਆ, ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਾਫੀ ਸਿਗਨੀਫੀਕੈਂਟ ਜਿਹੜੀਆਂ ਅਰੈਸਟ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ। ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਐਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ, ਉਹਦੀਆਂ ਵੀ ਜਿਹੜੀਆਂ ਵਾਰਦਾਤਾਂ ਸ਼ਾਮਲ ਲੋਕ ਨੇ, ਉਹ ਵੀ ਅਸੀਂ ਫੜਾਂਗੇ। ਤੇ ਉਹ ਕਿਉਂਕਿ ਪਿਸਟਲ ਕੌਕ ਸੀਗਾ ਜਿੱਥੇ ਲੁਕੋਇਆ ਹੋਇਆ ਸੀ, ਉਹਨੂੰ ਪਤਾ ਸੀ ਇਸ ਗੱਲ ਦਾ। ਉਹਨੇ ਜਦੋਂ ਹੀ ਆਪਣੇ ਹੱਥ ਨਾਲ ਕੱਢ ਰਿਹਾ ਸੀਗਾ ਤਾਂ ਉਹਨੇ ਇਮੀਡੀਏਟਲੀ ਉਹਦੇ ਤੇ ਨਾਲ ਪੁਲਿਸ ਪਾਰਟੀ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਉਹਨੂੰ ਜੱਫਾ ਪਾ ਲਿਆ ਪੁਲਿਸ ਪਾਰਟੀ ਨੇ। ਉਸ ਗੁੱਥਮ ਗੁੱਥਾ ਉਹਦੇ ਹੀ ਪਿਸਟਲ ਤੋਂ ਜਿਹੜੀ ਗੋਲੀ ਲੱਗੀ ਹੈ ਤੇ ਉਹਨੂੰ ਅਸੀਂ ਟ੍ਰੀਟਮੈਂਟ ਵਾਸਤੇ ਮਤਲਬ ਦਾਖਲ ਕਰਾਤਾ ਹੈ। ਇਹ 'ਚ ਸਾਡੀ ਸਾਰੇ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ। ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਦੀ ਸੁਪਰਵਿਜ਼ਨ ਚ, ਸ਼ੀਤਲ ਸਾਡੇ ਏਸੀਪੀ, ਹਰਮਿੰਦਰ ਸਿੰਘ ਏਸੀਪੀ, ਸਾਡੇ ਸੀਆਈਏ ਇੰਸਪੈਕਟਰ ਸਾਰੇ ਅਮੋਲਕ, ਰਵੀ, ਸਾਰਿਆਂ ਨੇ ਬੜਾ ਅੱਛਾ ਕੰਮ ਕੀਤਾ ਔਰ ਬਲਜਿੰਦਰ ਐਸਐਚਓ ਬੀ ਡਿਵੀਜ਼ਨ ਔਰ ਇਹਨਾਂ ਦੀ ਟੀਮ ਨੇ। ਔਰ ਮੈਂ ਬੇਸਿਕਲੀ ਇਸ ਗੱਲ 'ਚ ਫੇਰ ਉਹੀ ਗੱਲ ਦੁਹਰਾ ਰਿਹਾ, ਛੋਟੇ ਪੈਸੇ ਦੇ ਲਾਲਚ ਦੇ ਵਿੱਚ ਗਰੀਬ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਗੁੰਮਰਾਹ ਕਰਕੇ ਬਾਹਰ ਬੈਠੇ ਲੋਕ ਆਪਣੇ ਮੁਫਾਦ ਵਾਸਤੇ ਇਹ ਕੰਮ ਕਰਵਾ ਲੈਂਦੇ ਆ, ਬਾਅਦ 'ਚ ਕੋਈ ਉਹਨਾਂ ਦਾ ਹਾਲ ਨਹੀਂ ਪੁੱਛਦਾ। ਔਰ ਮੈਨੂੰ ਇਹ ਨੌਜਵਾਨਾਂ ਨੂੰ ਇਹ ਮੈਂ ਰਿਕੁਐਸਟ ਕਰਨਾ ਚਾਹੁੰਦਾ, ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਵਿਚਾਰੋ, ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ। ਇਹਨਾਂ ਚੀਜ਼ਾਂ 'ਚ ਕੋਈ ਅਲਟੀਮੇਟਲੀ ਫਾਇਦਾ ਨਹੀਂ। ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਔਰ ਅਲਟੀਮੇਟਲੀ ਤੁਸੀਂ ਜੇਲ੍ਹ ਚਲੇ ਜਾਂਦੇ ਹੋ। ਔਰ ਇਸ ਕੇਸ 'ਚ ਵੀ ਉਹਨਾਂ ਨੂੰ 1 ਰੁਪਿਆ ਤੱਕ ਨਹੀਂ ਅਜੇ ਤੱਕ ਮਿਲਿਆ। ਪ੍ਰੋਮਿਸਸ ਬੜੇ ਵੱਡੇ ਵੱਡੇ ਕੀਤੇ ਜਾਂਦੇ ਆ ਤੇ ਸਾਡੇ ਲੋਕ ਗੁੰਮਰਾਹ ਹੋ ਜਾਂਦੇ ਆ ਸਿਰਫ ਇਕਨੋਮਿਕ ਆਪਣੀ ਕੰਡੀਸ਼ਨ ਨੂੰ ਦੇਖ ਜੀ, ਕਿਉਂਕਿ ਦੇਖੋ, ਪੁਲਿਸ ਅਸੀਂ ਚੌਕਸ ਹਾਂ ਔਰ ਅਸੀਂ ਸਾਰੇ ਕੇਸ ਕ੍ਰੈਕ ਕੀਤੇ ਨੇ ਪਿਛਲੇ ਜਿੰਨੇ ਵੀ ਹੋਏ ਆ। ਉਹਦੇ ਨਾਲ ਨੈਚੁਰਲੀ ਬੰਦਿਆਂ ਨੂੰ ਪਤਾ ਤਾਂ ਲੱਗਦਾ ਹੀ ਆ, ਤੁਹਾਡੇ ਰਾਹੀਂ ਵੀ ਉਹਨਾਂ ਨੂੰ ਸਾਰੀ ਮੈਸੇਜ ਜਾਂਦਾ। ਔਰ ਮੇਨ ਗੱਲ ਇਹ ਹੈ ਕਿ ਜਿਹੜੇ ਪੈਸੇ ਪਿੱਛੇ ਅਸੀਂ ਕੰਮ ਕਰਦੇ ਹਾਂ, ਪੈਸਾ ਤਾਂ ਸਾਨੂੰ ਫੇਰ ਨਹੀਂ ਮਿਲਿਆ ਔਰ ਅਲਟੀਮੇਟਲੀ ਨੌਜਵਾਨ ਜਿਹੜੇ ਆ ਉਹ ਜੇਲ੍ਹਾਂ 'ਚ ਉਹ ਜਾ ਕੇ ਉੱਥੇ ਲੌਜ ਹੋ ਜਾਂਦੇ ਆ। ਸੋ ਇੰਪੋਰਟੈਂਟ ਹੈ ਇਹ ਚੀਜ਼ ਸੋਸ਼ਲੀ। ਮੈਂ ਚਾਹੁੰਦਾ ਕਿ ਦੇਖੋ, ਫ੍ਰੀਲੀ ਸਾਨੂੰ ਦੱਸੋ, ਅਸੀਂ ਤੁਹਾਡੀ ਜਿਹੜੀ ਆਇਡੈਂਟੀਟੀ ਉਹਨੂੰ ਬਹੁਤ ਅਸੀਂ ਸੀਕ੍ਰੇਟ ਰੱਖਦੇ ਹਾਂ। ਲੋਕਾਂ 'ਚ ਆਮ ਅਕਸਰ ਗੱਲ ਹੁੰਦੀ ਹੈ ਕਿ ਗੱਲ ਨੂੰ ਛੁਪਾ ਲਓ ਔਰ ਇਹ ਤਾਂ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗ ਗਈ, ਅਦਰਵਾਈਜ਼ ਮਦਈਆਂ ਵੱਲੋਂ ਇਹ ਕੋਈ ਐਫਰਟ ਹੀ ਨਹੀਂ ਸੀਗਾ। ਸੋ ਇਹਨੂੰ ਅਸੀਂ ਮਤਲਬ ਤੁਹਾਡੇ ਰਾਹੀਂ ਮੈਂ ਫੇਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਆਪਣਾ ਇੱਕ ਹਮਦਰਦ ਦੋਸਤ ਸਮਝੋ, ਸਾਡੇ ਨਾਲ ਸ਼ੇਅਰ ਕਰੋ, ਉਹਦੇ ਨਾਲ ਤੁਹਾਨੂੰ ਫਾਇਦਾ ਹੈ ਔਰ ਤੁਹਾਡੀ ਜਾਨ ਮਾਲ ਦੀ ਰੱਖਿਆ ਜਿਹੜੀ ਕਰਨੀ ਹੈ।